ਤੇ ਹਾਂਜੀ ਡਰਾਈਵਰ ਵੀਰੋ, ਜਿੱਦਾਂ ਕਿ ਤੁਹਾਨੂੰ ਪਤਾ ਆਪਾਂ ਤੁਰੇ ਹੋਏ ਸੀ ਦੁਪਹਿਰ ਦੇ ਬਿਜਨੌਰ ਤੋਂ ਤੇ ਆ ਗਏ ਹਾਂ ਦੋਸਤੋ ਸ਼ਾਮਲੀ ਦੇ ਕੋਲ, ਸ਼ਾਮਲੀ ਦੇ ਨਜ਼ਦੀਕ ਆ ਚੁੱਕੇ ਹਾਂ ਤੇ ਨਾਲਾ ਗੱਡੀਆਂ ਦੇ ਢਾਬੇ ਤੇ। ਤੇ ਮਿੱਤਰੋ ਗੱਡੀ ਬਹੁਤ ਜ਼ਿਆਦਾ ਗੰਦੀ ਹੋਈ ਪਈ ਸੀਗੀ ਤੇ ਸੋਚਿਆ ਕਿ ਇੱਥੇ ਪਾਣੀ ਪੂਣੀ ਮਾਰ ਲਈਏ। ਬਿਜਨੌਰ ਵੀ ਕਰਨੀ ਸੀ, ਗੱਡੀ ਸਾਫ਼ ਧੋਣੀ ਸੀਗੀ, ਪਰ ਉੱਥੇ ਬਹੁਤ ਜ਼ਿਆਦਾ ਚਿੱਕੜ ਚੁੱਕੜ ਸੀਗਾ। ਤੇ ਇੱਥੇ ਹੁਣ ਗੱਡੀ ਬਿਲਕੁਲ ਆ ਚੁੱਕੀ ਆ ਆਪਣੇ ਖੇਲ ਦੇ ਕੋਲੇ। ਤੇ ਖੇਲ ਦੇ ਕੋਲੇ ਖੜ ਕੇ ਮਿੱਤਰੋ ਹੁਣ ਗੱਡੀ ਜੋਜਿੰਦਰ ਆਪਣਾ ਲੱਗਿਆ ਹੋਇਆ ਸਾਫ਼ ਕਰਨ ਵਾਸਤੇ ਮੈਟ ਮੂਟ। ਤੁਹਾਨੂੰ ਪਤਾ ਜੀ ਮੀਂਹ ਦੇ ਵਿੱਚ ਜਿਹੜੇ ਮੈਟ ਮੂਟ ਬਹੁਤ ਛੇਤੀ ਜਿਹੜੇ ਖਰਾਬ ਹੁੰਦੇ ਆ ਚਿੱਕੜ ਦੇ ਵਿੱਚ ਹਨਾ, ਤੇ ਫਿਰ ਵਿੱਚ ਬੈਠਣ ਨੂੰ ਖੁਦ ਨੂੰ ਹੋਰ ਹੀ ਹੁੰਦਾ ਰਹਿੰਦਾ, ਅਲਕਤ ਜਿਹੀ ਆਉਂਦੀ ਰਹਿੰਦੀ ਆ। ਤੇ ਦੋਸਤੋ ਟਾਇਰ ਟੂਰ ਕਰੇ ਚੈੱਕ, ਤੇ ਮੂਹਰਲੇ ਟਾਇਰਾਂ ਨੂੰ ਤਾਂ ਹੱਥ ਨਹੀਂ ਲੱਗਣ ਡਿਆ ਬਾਈ, ਬਹੁਤ ਗਰਮ ਹੋਏ ਪਏ ਆ। ਸੋ ਜਿਹੜੇ ਪਲਾਈ ਦੇ ਬੋਰਡ ਆ ਜਿਹੜੇ ਬਿਲਕੁਲ ਢੋਹ ਦੇ ਨਾਲ ਲਾਏ ਹੋਏ ਆ, ਇਸ ਕਰਕੇ ਮੂਹਰੇ ਵਜਨ ਜ਼ਿਆਦਾ ਬਾਈ ਤੇ ਬਹੁਤ ਗਰਮ ਆ ਇਸ ਟਾਈਮ ਟਾਇਰ। ਤੇ ਮੈਟ ਮੂਟ ਧੋ ਕੇ ਬਾਈ ਜੀ ਪਾਤਾ ਸੁੱਕਣੇ ਤੇ ਤੇ ਲੱਗਿਆ ਬਾਈ ਚੋਬਰ ਆਪਣਾ ਬਾਲਟੀ ਲਾ ਕੇ ਕਰਨ ਗੱਡੀ ਧੋਣ ਲੱਗਿਆ ਵਾ। ਤੇ ਆਪਾਂ ਪੀਂਦੇ ਆ ਅੰਦਰ ਚਾਹ ਚੂ ਪਾਣੀ ਪੀ ਕੇ ਠੰਡਾ ਬਾਈ ਜੀ, ਫੇਰ ਹੁਣ ਲਾਈਟਾਂ ਲੱਗੀਆਂ ਤੋਂ ਇੱਥੇ ਤੁਰਾਂਗੇ ਦੋਸਤੋ। ਲੋ ਵਾਸ਼ਿੰਗ ਟਾਈਮ ਹੋ ਗਿਆ ਸਟਾਰਟ ਆਪਣਾ ਮੋਟਰ ਦਾ। ਤੇ ਜਾਲੀ ਬਿਲਕੁਲ ਯਾਰ ਪਾਲਸ਼ ਪੁਲਸ ਵੱਜੀ ਕਰਕੇ ਨਾ ਜਦੋਂ ਬਾਰਿਸ਼ ਹੋ ਜਾਂਦੀ ਹੈ ਤੇ ਫਿਰ ਮਤਲਬ ਕਿ ਉਦੋਂ ਬਾਅਦ ਹੋਰ ਹੀ ਖੁਸ਼ਕ ਜਿਹੀ ਹੋਈ ਪਈ ਆ। ਇਹਦਾ ਵੀ ਇਲਾਜ ਕਰੀਏ ਬਾਈ ਕੋਈ। ਵੈਕਸ ਬਾਲ ਦੀਆਂ ਪਾਲਸ਼ਾਂ ਤਾਂ ਬਹੁਤ ਮਾਰੀਆਂ ਗੁੜ ਵਾਲੀਆਂ, ਪਰ ਥੋੜਾ ਟਾਈਮ ਚਮਕਦੀ ਆ, ਉਦੋਂ ਬਾਅਦ ਫੇਰ ਉਹੀ ਹਾਲ ਹੋ ਜਾਂਦਾ ਦੋਸਤੋ। ਤੇ ਹੁਣ ਲੱਗਿਆ ਬਾਈ ਜੀ ਆਪਣਾ ਜਿੰਦਰ ਗੱਡੀ ਧੋਣ ਵਾਸਤੇ ਸਟਾਰਟ। ਤੇ ਝਲੀਟਾਂ ਜਿਹੀਆਂ ਥੋੜੀਆਂ ਥੋੜੀਆਂ ਜਿਹੀਆਂ ਸ਼ੀਸ਼ੇ ਉੱਤੇ ਪਈਆਂ ਹੋਈਆਂ ਵਾਈਪਰਾਂ ਦੀ ਰਬੜ ਦੀਆਂ। ਤੇ ਮਿੱਤਰੋ ਜਿਹੜੀ ਮੇਨ ਹੈਗਾ ਸਿਸਟਮ ਜਾਲੀ ਵਾਲਾ, ਇਹ ਵੀ ਆਪਾਂ ਛੇਤੀ ਹੀ ਮਤਲਬ ਕਿ ਇਹਦਾ ਹੱਲ ਕਰਨਾ ਆ। ਖੁਸ਼ਕ ਹੋਈ ਪਈ ਹੈ ਜਾਲੀ, ਮਤਲਬ ਕਿ ਯਾਰ ਟੌਰ ਮਰ ਜਾਂਦੀ ਗੱਡੀ ਦੀ ਜਦੋਂ ਜਾਲੀ ਖੁਸ਼ਕ ਜੀ ਹੋਵੇ ਨਾ। ਤੇ ਬਾਕੀ ਇੱਕ ਦੋ ਕੰਮ ਹੋਰ ਕਰਾਉਣ ਵਾਲੇ ਆ, ਕਰ ਲਿਓ ਚੈੱਕ ਮਿੱਤਰੋ। ਤੇ ਹੈਂ ਲਾਉਣ ਟਾਈਟ ਕਰਕੇ ਤੇ ਓਕੇ ਦੀ ਰਿਪੋਰਟ ਸਟਾਰਟਿੰਗ ਹੋ ਚੁੱਕੀ ਆ ਬਾਈ। ਲਿਸ਼ਕਾ ਪਸ਼ਕਾ ਕੇ ਰੱਖਦਾ ਪਤੰਦਰ ਪੂਰੀ। ਤੇ ਜਿੱਥੇ ਵੀ ਮਤਲਬ ਕਿ ਪਤਾ ਕਿ ਹੁਣ ਪਾਣੀ ਖੁੱਲਾ ਡੁੱਲਾ ਹੈਗਾ ਉੱਥੇ ਸੋ ਬਾਈ ਧੋਣ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਦੀ। ਹੋ ਗਿਆ ਕੰਮ ਸਟਾਰਟ ਰਾਣੀ ਸੁੰਦਰਾ ਦਾ। ਤੇ ਤੇ ਆਪਣਾ ਸਫ਼ਰ ਹੋ ਚੁੱਕਿਆ ਦੋਸਤੋ ਸ਼ਾਮਲੀ ਦਾ ਸਟਾਰਟ। ਜਦੋਂ ਦੇ ਅਗਰਬੱਤੀ ਵਗੈਰਾ ਕਰਕੇ ਗੱਡੀ ਬਿਲਕੁਲ ਚਮਕਾਤੀ ਹੈ ਜਿੰਦਰ ਨੇ ਤੇ ਆਪ ਵੀ ਚਮਕ ਗਿਆ ਦੋਸਤੋ। ਦੁਪਹਿਰੇ ਵੀ ਨਹਾ ਲਿਆ ਤੇ ਸ਼ਾਮ ਨੂੰ ਵੀ ਨਹਾ ਨੂੰ ਕੇ ਓਕੇ ਹੋ ਕੇ ਬਹਿ ਗਿਆ ਮਹਾਰਾਜ ਦਾ ਨਾਮ ਲੈ ਕੇ ਦੋਸਤੋ। ਤੇ ਆਪਾਂ ਹੁਣ ਪਹੁੰਚਣ ਵਾਲੇ ਆ ਸ਼ਾਮਲੀ। ਸ਼ਾਮਲੀ ਕ੍ਰਾਸ ਕਰਕੇ ਇੱਕ ਆਪਾਂ ਆਪਣੇ ਦੀਪੂ ਭਰਾ ਲਈ ਲੈਣਾ ਸਾਬਣ ਬਾਈ, ਕਿੰਨੇ ਦਿਨ ਹੋ ਗਏ ਉਹ ਨਹਾਤਾ ਨਹੀਂ ਗਾ, ਉਹਨੇ ਮੰਗਵਾਇਆ ਆਪਣੇ ਤੋਂ। ਤੇ ਹਰੀਨਗਰ ਬਾਰਡਰ ਤੋਂ ਸਾਬਣ ਮਿਲਦਾ, ਪੰਜ ਭਾਈ ਸਾਬਣ, ਤੁਹਾਨੂੰ ਦੱਸਿਆ ਸੀ ਪਹਿਲਾਂ ਵੀ, ਉਹ ਲੈਣਾ ਆਪਾਂ। ਤੇ ਉਸ ਤੋਂ ਬਾਅਦ ਫਿਰ ਦੋਸਤੋ ਨਿਕਲਦੇ ਆ ਮਹਾਰਾਜ ਦਾ ਨਾਮ ਲੈ ਕੇ। ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੇ ਸਾਰੇ ਡਰਾਈਵਰ ਭਰਾਵਾਂ ਤੇ।
ਆ ਜੀ ਪਰਚੀ ਕੱਟਣ ਵਾਲੇ ਧੱਕੇ ਨਾਲ ਜਾਮ ਲਵਾਏ ਖੜ ਜਾਂਦੇ, ਇੱਥੇ ਪਰਚੀ ਕੱਟਦੇ ਆ। ਇਹ ਦੇਖੋ ਕਿੰਨਾ ਜਾਮ ਲੱਗਿਆ ਹੋਇਆ ਵਾ, ਠੀਕ ਹੈ। ਹਰੇਕ ਗੱਡੀ ਨੂੰ ਰੋਕਦੇ ਆ, ਹਰੇਕ ਗੱਡੀ, ਇਹਨਾਂ ਦਾ ਕੋਈ ਵੀ ਇਲਾਜ ਨਹੀਂ ਕਰਦਾ ਹੈਗਾ ਸਰਕਾਰ ਪ੍ਰਸ਼ਾਸਨ ਨੂੰ। ਗੁੰਡਾਗਰਦੀ ਕਰਦੇ ਆ ਇਹ ਉਸਤਾਦ, ਪਰਚੀ ਕਾਟਦੇ ਆ। ਪਤਾ ਨਹੀਂ ਕਿਹੜਾ ਇਹ ਪ੍ਰਸ਼ਾਸਨ ਆ, ਕਿਹਨੇ ਖੜੇ ਕੀਤੇ ਆ ਭੁੱਖੇ ਨੰਗੇ। ਡਾਂਗਾ ਚੱਕ ਕੇ ਐ ਮੂਹਰੇ ਹੁੰਦੇ ਆ ਜਿਵੇਂ ਪਿਓ ਦੀਆਂ ਗੱਡੀਆਂ ਹੁੰਦੀਆਂ ਇਹਨਾਂ ਦੀਆਂ। ਹਾਂਜੀ ਦੋਸਤੋ, ਸ਼ਾਮਲੀ ਰੋਡ ਤੇ ਜਿਹੜਾ ਇਹ ਨਵਾਂ ਹਾਈਵੇ ਬਣ ਰਿਹਾ ਤੇ ਮਤਲਬ ਕਿ ਰੋਡ ਕਰਿਆ ਬਲੌਕ, ਤੇ ਗੱਡੀ ਹੁਣ ਉੱਤੋਂ ਦੀ ਘੁੰਮ ਕੇ ਯੂ ਟਰਨ ਮਾਰ ਕੇ ਆਉਂਦੀ ਆ ਮਿੱਤਰੋ। ਯੂ ਟਰਨ ਕਰਕੇ ਗੱਡੀ ਘੁੰਮ ਕੇ ਪਰਲੇ ਪਾਸੇ ਜਾਊਗੀ, ਫੇਰ ਬਾਈ ਇੱਧਰ ਹੀ ਦੁਬਾਰਾ ਆਵਾਂਗੇ ਆਪਾਂ, ਮਤਲਬ ਕਿ ਕਰਨਾਲ ਰੋਡ ਤੇ। ਨਾ ਵਿਚਾਲੇ ਚੱਲ ਰਿਹਾ ਫਲਾਈਓਵਰ ਦਾ ਕੰਮ ਦੋਸਤੋ, ਤੇ ਸਾਈਡ ਤੋਂ ਦੀ ਰਾਹ ਕੱਢਿਆ ਹੈਗਾ ਵਾ। ਘੁੰਮ ਕੇ ਗੱਡੀਆਂ ਫੇਰ ਖੱਬੇ ਜਾ ਕੇ ਦੁਬਾਰਾ ਯੂ ਟਰਨ ਮਾਰ ਕੇ ਤੇ ਪੁਲ ਦੇ ਨਾਲ ਨਾਲ ਦੋਸਤੋ ਇਹ ਬਣ ਰਿਹਾ, ਮੈਨੂੰ ਲੱਗਦਾ ਕੋਈ ਰਿੰਗ ਰੋਡ ਬਣ ਰਿਹਾ ਹੈਗਾ ਹਾਈਵੇ। ਇਹ ਜੋੜਨਗੇ ਬਾਹਰੋਂ ਬਾਹਰ, ਜਾਣੀ ਕਿ ਗੱਡੀ ਨਮਸਤੇ ਚੌਂਕ ਜਿਹੜਾ ਹਨਾ ਉਹ ਪੈਂਦਾ ਕੈਂਥਲ ਚੌਂਕ, ਕਰਨਾਲ ਚੌਂਕ ਵਾਲਾ, ਤੇ ਗੱਡੀ ਉੱਧਰ ਜਾਣ ਤੋਂ ਪਹਿਲਾਂ ਮਤਲਬ ਕਿ ਜਿਹਨੇ ਜਾਣਾ ਹੈਗਾ ਬਾਈ ਦਿੱਲੀ ਨੂੰ ਇੱਥੋਂ ਪਿੱਛੋਂ ਹੀ ਮੁੜ ਜਾ ਕਰਨਗੇ, ਤੇ ਅੰਬਾਲੇ ਜਾਣ ਵਾਲੇ ਵੀ ਪਿੱਛੋਂ ਹੀ। ਤੇ ਘੁੰਮ ਘੁਮਾ ਕੇ ਜੇ ਚੱਲੇ ਆ ਬਾਈ। ਹੁਣ ਆ ਗਿਆ ਦੋਸਤੋ ਅੱਗੇ ਰੋਡ। ਇਹ ਪੁਲਾਂ ਦਾ ਕੰਮ ਬਹੁਤ ਚੱਲ ਰਿਹਾ ਬਾਈ। ਆ ਗਏ ਆਪਾਂ ਆਪਦੇ ਰੋਡ ਤੇ ਦੁਬਾਰਾ ਕਰਨਾਲ ਵਾਲੇ ਦੇ। ਦੇਖੋ ਜੀ, ਹਾਂਜੀ ਪਹੁੰਚ ਗਏ ਆਪਾਂ ਪ੍ਰੋਪਰ ਕਰਨਾਲ। ਕਰਨਾਲ ਤੋਂ ਜਿੱਥੋਂ ਮੁੜਦੇ ਆ ਪੁਲ ਦੇ ਥੱਲੋਂ ਆਪਾਂ ਲੈਫਟ ਰਾਈਟ ਰਾਈਟ ਬਣਨਾ ਆਪਾਂ ਤੇ ਵੱਡੇ ਰੋਡ ਤੇ ਚੜ੍ਹ ਜਾਂਗੇ ਦੋਸਤੋ। ਕਰਨਾਲ ਆ ਚੁੱਕੇ ਆ। ਆ ਸਾਲਾ ਵੇਖੋ ਜਾਂਦਾ ਸਾਈਡਾਂ ਮਾਰਦਾ ਜਾਂਦਾ ਲੋਕਾਂ ਨੂੰ ਇਹ। ਇਹੋ ਜਿਹਾ ਦੱਸੋ ਕੀ ਕਰੀਏ ਹੁਣ, ਤਿੰਨ ਨੰਬਰ ਲਾਈਨ 'ਚ ਜਾਈਏ ਕਿ ਚਾਰ 'ਚ? ਲੈ।